ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ। ਅਰਦਾਸ ਕਰਦੇ ਹਾਂ ਸਾਰੇ, ਪਰਮਾਤਮਾ ਮਿਹਰ ਭਰਿਆ ਰੱਖੇ, ਖੁਸ਼ ਰਹੋ, ਆਨੰਦ ਮਾਣੋ ਆਪੋ ਆਪਣੀ ਜ਼ਿੰਦਗੀ 'ਚ। ਤੇ ਲਓ ਜੀ, ਹੁਣ ਆਪਾਂ ਬੇਬੀ ਸਕਰਟ ਦੀ ਤੇ ਕਟਾਈ ਕਰਨ ਲੱਗੇ ਆ। ਉਹ ਮੈਂ ਤੁਹਾਨੂੰ ਦੱਸ ਦਿੰਦੀ ਆ, ਕੱਪੜਾ ਸੀਗਾ ਮੇਰੇ ਕੋਲ, ਮੈਂ ਸੌਰੀ ਥੋੜ੍ਹਾ ਜਿਹਾ ਕੱਟ ਹੋ ਗਿਆ, ਮੈਂ ਉਹ ਮਿਣਤੀ ਤੁਹਾਨੂੰ ਹੁਣ ਦੱਸ ਦਿੰਦੀ ਆ। ਇੱਥੋਂ ਆਪਾਂ ਤੇ ਦੋ ਇੰਚ ਤੇ ਉਹ ਗੋਲਾਈ ਪਾ ਦੇਣੀ ਆ। ਜਿਹੜੀ ਆਪਾਂ ਹੈ ਨਾ ਅਮਰੇਲਾ ਕਾਟ ਦੀ ਸਕਰਟ ਕੱਟੀ ਦੀ ਆ, ਉਹਨੂੰ ਫਿਰ ਅਮਰੇਲਾ ਕਾਟ ਹੀ ਕਰੀਦਾ। ਇੱਕ ਹੁੰਦੀ ਸਕਰਟ ਦੂਜੀ ਜਿਹੜੀ ਵੱਡੀਆਂ ਦੇ ਪਾਈ ਦੀ, ਉਹ ਆਪਾਂ ਹੈ ਨਾ ਬੈਲਟ ਵੱਖਰੀ ਕੱਟ ਕੇ ਉਹ ਇੱਦਾਂ ਤੁਹਾਨੂੰ ਲੰਬੀ ਕੱਟ ਲੈਣੀ ਆ। ਉਹ ਇੱਦਾਂ ਆਪਾਂ ਕੱਟ ਲੈਣੀ ਜ਼ਿਆਦਾ ਥੋੜ੍ਹੀ ਜਿਹੀ ਹੈ ਨਾ, ਇੱਦਾਂ ਇੱਦਾਂ ਜ਼ਿਆਦਾ ਕੱਟ ਲੈਣੀ। ਜਿੱਦਾਂ ਹੁਣ ਆਹ ਪਈ ਆ, ਉਹ ਫਿਰ ਇੱਦਾਂ ਚੁਣਵੇਂ ਵਾਲ ਪਾ ਦੇ ਦੀ ਆਪਾਂ, ਚੁਟਕੀ ਵਾਲ ਪਾ ਦੇ ਆ। ਅਤੇ ਇਹ ਆਪਾਂ ਕੱਟੀ ਆ ਅਮਰੇਲਾ, ਅਮਰੇਲਾ ਕਾਟ ਦੇ ਵਿੱਚ। ਅਤੇ ਇਹ ਆਪਾਂ ਇੱਕ ਮਿੰਟ, ਦੋ ਇੰਚ ਆਪਾਂ ਉੱਤੋਂ ਲਿਆ, ਦੋ ਇੰਚ ਦੀ ਜਿਹੜੀ ਕਾਟ ਪਾਉਣੀ ਆ ਉਹ ਲਈ ਆ ਦੇਖੋ। ਅਤੇ ਉਸ ਤੋਂ ਬਾਅਦ ਆਪਣਾ ਸੱਤ ਇੰਚ ਸੀ ਇੱਧਰ ਨੂੰ, ਸੱਤੇ ਹੀ ਇੱਧਰ ਨੂੰ ਆ, ਤਾਂ ਸੱਤੇ ਹੀ ਇੱਧਰ ਨੂੰ ਪੂਰੇ ਦਾ ਪੂਰਾ ਆ। ਅਤੇ ਹੁਣ ਆਪਾਂ ਇਹਦੀ ਕਾਟ ਪਾ ਦੇਣੀ ਆ। ਜਿਹੜੀ ਅਮਰੇਲਾ ਕਾਟ ਕੱਟੀ ਦੀ ਆ ਅਤੇ ਉਹ ਇੱਦਾਂ ਆਪਾਂ ਕੱਟੀ ਦੀ, ਜਿਹੜੀ ਸਿੱਧੀ ਕੱਟੀ ਦੀ ਤੁਹਾਨੂੰ ਦੱਸਿਆ ਵੀ ਉਹ ਆਪਾਂ ਉੱਤੇ ਬੈਲਟ ਲਾ ਕੇ ਥੱਲੇ ਚੁਣਵੇਂ ਵਾਲ ਦੂਜੀ ਤਰ੍ਹਾਂ ਵਲ ਪਾ ਦੇ ਤੇ ਉਹਦਾ ਤਾਂ ਨਹੀਂ ਹੈਗਾ ਇੰਨਾ। ਅਤੇ ਇਹ ਅਮਰੇਲਾ ਕਾਟ 'ਚ ਕੱਟ ਹੁੰਦੀ ਆ ਫਿਰ। ਇਹ ਬੇਬੀ ਸਕਰਟ ਆ ਤੇ ਇਹਦੀਆਂ ਤੇ ਚਾਰ ਤਹਿਆਂ ਆ। ਤੇ ਹੁਣ ਆਪਾਂ ਇਹਦੀ ਬੈਲਟ ਦੇਖਣੀ ਵੀ ਕਿੰਨੀ ਆਪਣੀ ਬੈਲਟ ਆ। ਆ ਬੈਲਟ ਦੇਖਣੀ ਕਿ ਛੋਟੇ ਜਿਹੇ ਬੱਚੇ ਦੀ ਆ, ਆ ਵੀ ਛੋਟੇ ਜਿਹੇ ਬੱਚੇ ਦੀ ਆ, ਤੇ ਉਸ ਹਿਸਾਬ ਨਾਲ ਆਪਾਂ ਬੈਲਟ ਰੱਖਣੀ ਹੈ ਨਾ। ਫਿਰ ਬੈਲਟ ਆਪਾਂ ਇੱਥੋਂ ਢਾਈ ਦੀ ਕਰ ਦੇਣੀ ਆ, ਢਾਈ ਢਾਈ ਕਰਕੇ ਬਾਕੀ ਉਹ ਆਪਾਂ ਕਰ ਦੇਣੀ ਸਾਰੇ। ਤੇ ਹੁਣ ਆਪਾਂ ਇਹਦਾ ਵਿਚਾਲਾ ਮਿਣ ਲੈਣਾ ਕਿੰਨਾ ਆ, ਆਹ ਚੀਜ਼ ਕਿੰਨੀ ਆ, ਆਹ ਕਿੰਨੀ ਆ ਇਹਦੀ। ਫਿਰ ਆਪਾਂ ਇੱਥੇ ਬੈਲਟ ਹੀ ਪਾ ਦੇਣੀ ਆ ਇਹਦੀ। ਇਹ ਬਾਹਰ ਇੱਦਾਂ ਨਾਲ ਹੀ ਆਪਾਂ ਇਹਦੀ ਬੈਲਟ ਕੱਟ ਲੈਣੀ ਆ ਨਾਲੇ ਲਾ ਕੇ, ਇੱਦਾਂ ਨਹੀਂ ਵੀ ਵੱਖਰੀ ਕੱਟ ਹੋਣੀ ਹੈ, ਨਾਲੇ ਲਾ ਕੇ ਕੱਟ ਦੇਣੀ ਆਪਾਂ ਬੈਲਟ ਇੱਦਾਂ।
ਜਿੰਨੀ ਜਿੰਨੀ ਬੈਲਟ ਆਉਂਦੀ ਆਪਾਂ ਉਨੀ ਉਨੀ ਕੱਟ ਦੇਣੀ ਹੈ। ਕੱਪੜਾ ਸਾਰੇ ਪਾਸੇ ਇੱਕੋ ਜਿਹੇ, ਚਲੋ ਕੋਈ ਆਵੇ ਥੋੜ੍ਹਾ ਜਿਹਾ ਮਾਫ ਕਰਿਓ। ਅਤੇ ਮੇਰਾ ਮਾਈਕ ਟੁੱਟ ਗਿਆ ਆ ਅਤੇ ਮਾਈਕ ਟੁੱਟਣ ਨਾਲ ਸ਼ਾਇਦ ਆਵਾਜ਼ ਘੱਟ ਆਉਂਦੀ ਹੋਵੇ, ਤਾਂ ਉਹ ਮੈਂ ਕਹਿ ਨਹੀਂ ਸਕਦੀ ਹੈਗੀ। ਅਤੇ ਹੁਣ ਆਪਾਂ ਇਹਦੇ ਨਾਲ ਲਾ ਲੈਣੀ ਆ ਬੈ ਬੈਲਟ, ਆਪਾਂ ਡਬਲ ਕੱਟਣੀ ਆ। ਆਹ ਦੇਖੋ, ਇਹਦੇ ਨਾਲ ਇੱਥੇ ਲਾ ਕੇ ਅਤੇ ਦੋਹਰੀ ਕਰਨੀ ਬੈਲਟ ਉੱਦਾਂ ਆਪਾਂ ਇੱਦਾਂ ਤਾਂ ਪੂਰੀ ਰੱਖਣੀ ਹੈ ਨਾ। ਇਸ ਪਾਸੇ ਨੂੰ ਆਪਾਂ ਆਹ ਦੀ ਮਿਣ ਲਈ ਆ, ਇਹ ਇੰਨੀ ਆਪਣੀ ਬੈਲਟ, ਇਹਦੇ ਲਾ ਕੇ ਇਹਦੇ ਨਾਲ ਬੈਲਟ ਮਿਣ ਲਓ ਹੈ ਨਾ। ਤਾਂ ਇਹਦੇ ਨਾਲ ਬੈਲਟ ਮਿਣ ਕੇ ਤਾਂ ਕੱਟਣੀ ਆਪਾਂ ਪੂਰੀ ਦੂਜੀ ਆ ਡਬਲ ਡਬਲੇ ਬੈਲਟ ਮੂਹਰੇ ਚੱਲਣੀ, ਡਬਲੇ ਬੈਲਟ ਪਿੱਛੇ ਚੱਲਣੀ। ਬੈਲਟ ਪਾਉਣੀ ਆਪਾਂ ਤਿੰਨ ਤਿੰਨ ਇੰਚ ਦੀ, ਛੇ ਇੰਚ ਆਪਾਂ ਕੱਪੜਾ ਇੱਥੋਂ ਲੈਣਾ ਆ ਵੀ ਛੇ ਇੰਚ ਲੈਣਾ, ਕਿਉਂ ਬੈਲਟ ਥੋੜ੍ਹੀ ਜਿਹੀ ਆਪਾਂ ਚੌੜੀ ਪਾਉਣੀ ਆ। ਬੈਲਟ ਆਪਾਂ ਤਿੰਨ ਐਦਾਂ, ਇੱਕ ਮੂਹਰੇ ਪਾ ਦੇਣੀ ਆ ਅਤੇ ਇੱਕ ਪਾ ਦੇਣੀ ਆ ਪਿੱਛੇ ਡਬਲ ਕਰਕੇ। ਆ ਵੀ ਡਬਲ ਬੈਲਟ ਚੱਲਣੀ ਆ ਆਪਣੀ ਉੱਦਾਂ। ਆਹ ਦੇਖੋ, ਇੱਦਾਂ ਫਿਰ ਦੁਬਾਰਾ ਮਿਣ ਦਿੰਦੇ ਆਪਾਂ। ਆਹ ਇੱਦਾਂ ਬੈਲਟ ਆ ਚੱਲਣੀ ਆ, ਇੱਥੇ ਆਉਣਾ ਆ। ਤਾਂ ਆਪਾਂ ਸੱਤ ਇੰਚ ਦੀ ਬੈ ਛੇ ਦੀ ਬੈਲਟ ਲੈਣੀ ਆ। ਐਨ ਖਿੱਚ ਕੇ ਬੈਲਟ ਲੱਗਣੀ ਆਪਣੀ ਉੱਦਾਂ, ਇਹ ਨਹੀਂ ਕਿ ਇਲਾਸਟਿਕ ਪਾਉਣੀ, ਤੁਸੀਂ ਲਾਸਟ ਇਲਾਸਟਿਕ ਪਾ ਸਕਦੇ ਹੋ, ਵੈਸੇ ਇਲਾਸਟਿਕ ਹੀ ਵਧੀਆ ਰਹਿਣੀ ਹੈ। ਤਾਂ ਮੇਰੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ ਅਤੇ ਕਮੈਂਟ ਵੀ ਕਰੋ, ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਨਾਲੇ। ਤੇ ਹੁਣ ਆਪਾਂ ਲਾਉਂਦੇ ਹਾਂ ਬੈਲਟ। ਇੱਕ ਆਹ ਹੋ ਗਈ, ਇੱਕ ਹੋਰ ਕੱਟਣੀ ਆਪਾਂ ਇੰਨੀ ਹੁਣ। ਇਹ ਉੱਤੇ ਰੱਖ ਕੇ ਇੰਨੀ ਕੱਟ ਦੇਣੀ ਆਪਾਂ, ਤਕਰੀਬਨ ਪੂਰੀ ਆ।
ਆਹ ਆਪਾਂ ਬੈਲਟ ਕੱਟੀਏ। ਸਿੱਧਾ ਪੁੱਠਾ ਦੇਖ ਲੈਣਾ, ਕਿਹੜਾ ਸਿੱਧਾ ਕਿਹੜਾ ਪੁੱਠਾ ਹੈ ਆਪਣਾ। ਠੀਕ ਹੈ। ਛੋਟੀ ਜਿਹੀ ਹੈ, ਕਿਸੇ ਬੱਚੇ ਦੀ ਆ, ਜਿੱਦਾਂ ਦੋ ਕੁ ਸਾਲ ਦੇ ਬੱਚੇ ਦੀ ਹੋਵੇ ਇੱਦਾਂ ਆ। ਵਾਹਿਗੁਰੂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਵੀ ਜ਼ਰੂਰ ਦੇਖਿਆ ਕਰੋ।
ਇਹਨੂੰ ਆਪਾਂ ਇੱਦਾਂ ਭੰਨ ਦੇਣਾ ਉੱਤੇ, ਹੈ ਨਾ, ਨਿੱਫੇ ਦਾ ਨਿੱਫਾ ਜਿਹਾ। ਲਾਸਟਿਕ ਆਪਾਂ ਪਾਉਣੀ, ਲਾਸਟਿਕ ਮਗਰੋਂ ਪਾ ਕੇ ਦੂਜੀ ਤਰ੍ਹਾਂ ਤੇ ਉੱਤੇ ਇੱਦਾਂ ਕਰ ਦੇਣੀ ਆ ਨਿੱਫੇ ਵਾਂਗ। ਛੋਟਿਆਂ ਬੱਚਿਆਂ ਦੇ ਪਾਈਓ, ਬਹੁਤ ਸੋਹਣੀ ਲੱਗਦੀ ਸਕਰਟ।
ਹੁਣ ਆਪਾਂ ਇਹਦੇ ਵਿੱਚ ਲਾਸਟਿਕ ਪਾ ਦੇਣੀ ਆ। ਲਾਸਟਿਕ ਪਾ ਕੇ ਤਾਂ ਫਿਰ ਸੀਨ ਲਾ ਦੇਣੀ ਪਾਸੇ ਦੀ। ਲਾਸਟਿਕ ਆਪਾਂ ਇਹਦੇ ਦੋਨਾਂ ਪਾਸਿਆਂ ਤੋਂ ਸੀ ਦੇਣੀ ਹੈ। ਨਿੱਕੇ ਨਿੱਕੇ ਕੱਪੜੇ ਸੋਹਣੇ ਬੜੇ ਲੱਗਦੇ ਸੀ, ਆ ਵੀ ਸੋਹਣੇ ਬੜੇ ਲੱਗਦੇ। ਅੱਗੇ ਮੈਂ ਪੰਜ ਛੇ ਕੁ ਫਰਾਕਾਂ ਸੀਤੀਆਂ ਸੀਗੀਆਂ, ਉਹਨਾਂ ਦੀ ਵੀਡੀਓ ਨਹੀਂ ਬਣਾ ਹੋਈ, ਬਹੁਤ ਸੋਹਣੀਆਂ ਲੱਗੀਆਂ ਸੀ। ਹੁਣ ਪਾ ਲਈ ਦੂਜੇ ਪਾਸੇ ਲਾਸਟਿਕ। ਧਾਗਾ ਟੁੱਟ ਗਿਆ।
ਵਾਹਿਗੁਰੂ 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 ਵਾਹਿਗੁਰੂ। ਫਿਰ ਇੱਥੇ ਆਪਣੇ ਇਲਾਸਟਿਕ ਪਾਉਣੀ ਆਪਾਂ ਨੂੰ ਪੈਣੀ ਹੈ। ਇਲਾਸਟਿਕ ਪਾ ਕੇ ਫਿਰ ਸਕਰਟ ਦੇਖ ਲਓ ਕਿੰਨੀ ਸੋਹਣੀ ਇਹ ਬਣੀ ਹੈ, ਹਨਾ। ਜਿਹੜੀ ਅਮਰੇਲਾ ਕਾਟ ਦੀ ਕਹਿੰਦੇ ਹੁੰਦੇ, ਉਹ ਇੱਦਾਂ ਬਣਦੀ ਆ। ਵੱਡਿਆਂ ਬੱਚਿਆਂ ਦੇ ਵੀ ਤਕਰੀਬਨ ਸੋਹਣੀ ਲੱਗਦੀ, ਵੱਡਿਆਂ ਬੱਚਿਆਂ ਦੇ ਦੂਜੀ ਪਾਈ ਉਹ ਜ਼ਿਆਦਾ ਹੁੰਦੀ ਆ। ਬਲ ਵਾਲੀ ਜਿਹੜੀ ਸਿੱਧੀ ਹੁੰਦੀ, ਉਹਨੂੰ ਬਲ ਪਾਏ ਹੁੰਦੇ, ਜਿੱਦਾਂ ਆਪਾਂ ਸਲਵਾਰਾਂ ਨੂੰ ਬਲ ਪਾਏ ਤੇ ਉਹ ਬਲ ਪਾਏ ਹੁੰਦੇ ਉਹ ਉੱਦਾਂ ਵੱਡਿਆਂ ਬੱਚਿਆਂ ਦੇ। ਕਿ ਥੱਲਿਓਂ ਇਹ ਬਹੁਤ ਖੁੱਲ੍ਹੀ ਆ।
ਲਓ ਜੀ, ਇਹ ਬਣ ਗਈ ਮੇਰੀ ਸਕਰਟ। ਥੱਲਿਓਂ ਦੇਖੋ ਕਿੰਨੀ ਖੁੱਲੀ ਆ ਤੇ ਲਾਸਟਿਕ ਵੀ ਤੋਂ ਠੀਕ ਆ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।